ਗੁੱਸਾ ਬੇਗਾਨਿਆਂ ਨਾਲੋਂ ਆਪਣਿਆਂ ਤੇ ਜ਼ਿਆਦਾ ਆਉਂਦਾ। ਬੱਚਾ ਦੇਰ ਨਾਲ ਰਾਤ ਨੂੰ ਘਰ ਆਵੇ ਤੇ ਮਾਂ ਪਿਓ ਨੂੰ ਫਿਕਰ ਹੁੰਦਾ ਖਾਂਦਾ ਏ। ਇਸ ਲਈ ਮਾਂ ਪਿਓ ਨੂੰ ਉਸ ਬੱਚੇ ਤੇ ਗੁੱਸਾ ਆਉਂਦਾ। ਬੱਚਾ ਜੇਕਰ ਪੜ੍ਹਦਾ ਨਹੀਂ, ਅਵਾਰਾ ਫਿਰਦਾ ਹੈ, ਤਾਂ ਵੀ ਬੱਚੇ ਤੇ ਮਾਂ ਪਿਓ ਨੂੰ ਗੁੱਸਾ ਆਉਂਦਾ ਕਿ ਕੱਲ੍ਹ ਨੂੰ ਇਹ ਕੀ ਕਰੂਗਾ, ਜੇ ਪੜ੍ਹੇਗਾ ਨਹੀਂ, ਚੰਗਾ ਕੰਮ ਨਹੀਂ ਮਿਲੇਗਾ। ਜੇ ਬੱਚਾ ਮਾੜੀ ਸੰਗਤ 'ਚ ਪੈਂਦਾ ਤਾਂ ਵੀ ਮਾਂ ਪਿਓ ਨੂੰ ਗੁੱਸਾ ਆਉਂਦਾ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।